ਤਰਨਤਾਰਨ ਜ਼ਿਮਨੀ ਚੋਣ ਨੂੰ ਲੈ ਕੇ ਹਰਪਾਲ ਸਿੰਘ ਚੀਮਾ ਦੇ ਵੱਲੋਂ ਚੋਣ ਪ੍ਰਚਾਰ ਜਿੱਥੇ ਕੀਤਾ ਜਾ ਰਿਹਾ, ਉੱਥੇ ਹੀ ਕਿਹਾ ਗਿਆ ਕਿ ਲੋਕ Aam Aadmi Party ਤੇ ਭਰੋਸਾ ਕਰ ਰਹੇ ਨੇ। ਪੰਜਾਬ ਦੇ ਨੌਜਵਾਨ ਆਤਮ ਵਿਸ਼ਵਾਸ ਉਹਨਾਂ ਦੇ ਵਿੱਚ ਆਇਆ ਹੈ ਕਿ ਹਰਮੀਤ ਸੰਧੂ ਤਿੰਨ ਵਾਰ ਜਿਹੜੇ ਪਹਿਲਾਂ ਨੁਮਾਇੰਦੇ ਲੋਕਾਂ ਦੇ ਚੁਣੇ ਜਾਂਦੇ ਰਹੇ, ਇਸ ਵਾਰ ਵੀ ਉਹਨਾਂ ਨੂੰ ਜਿਤਾਉਣ ਦੀ ਗੱਲ ਦਾ ਦਮ ਭਰਿਆ ਹੈ।
ਤਰਨਤਾਰਨ ਜਿਮਨੀ ਚੋਣਾਂ ਦਾ ਕਾਊਂਟਡਾਊਨ ਸ਼ੁਰੂ ਹੋ ਚੁੱਕਾ ਹੈ। ਲਗਭਗ ਕੁਝ ਦਿਨ ਬਚੇ ਨੇ ਫਾਈਨਲ ਮੈਚ ਦੇ ਵਿੱਚ। 11 ਨਵੰਬਰ ਨੂੰ ਜਿਹੜੀਆਂ ਨੇ ਵੋਟਾਂ ਹੋਣੀਆਂ ਨੇ। ਅਲੱਗ-ਅਲੱਗ ਸਿਆਸੀ ਪਾਰਟੀਆਂ ਜਿਹੜੀਆਂ ਨੇ ਇਸ ਬਾਈਪੋਲ 'ਚ ਚੋਣ ਲੜ ਰਹੀਆਂ ਨੇ, ਲੇਕਿਨ 14 ਨਵੰਬਰ ਨੂੰ ਰਿਜ਼ਲਟ ਆਣਾ। ਲੋਕਾਂ ਦਾ ਰੁਝਾਨ ਕੀ ਕਹਿ ਰਿਹਾ, ਹਰ ਕੋਈ ਜਾਣਨ ਵਾਸਤੇ ਲੱਗਾ। ਲੇਕਿਨ ਫਿਲਹਾਲ ਜਿਹੜੇ ਸਾਡੇ ਨਾਲ Aam Aadmi Party ਦੇ ਵਰਿਸ਼ਠ ਨੇਤਾ ਦੇ ਜਿਹੜੇ ਕੈਬਨਿਟ ਮੰਤਰੀ ਜਿਹੜੇ ਨੇ Harpal Cheema ਸਾਡੇ ਨਾਲ ਨੇ। ਚੀਮਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਇਸ ਵੇਲੇ ਜਿਹੜੀ ਜਿਮਨੀ ਚੋਣ ਤਰਨਤਾਰਨ 'ਚ ਚੱਲਦੀ ਪਈ ਹੈ, ਲੱਗਦਾ ਫਾਈਟ ਹੈਗੀ ਆ?
ਦੇਖੋ, ਇੱਕ ਤਰਫਾ ਮੁਕਾਬਲਾ ਗਾ। Aam Aadmi Party ਜਿਹੜੀ ਆ, ਉਹ ਲਗਾਤਾਰ ਜਿਹੜਾ ਮਾਰਜਨ Aam Aadmi Party ਦੀ ਜਿੱਤ ਦਾ ਗਾ, ਉਹ ਵਧਦਾ ਜਾ ਰਿਹਾ। ਉਹ ਵਿਰੋਧੀ ਧਿਰਾਂ ਨੂੰ ਲਗਾਤਾਰ ਝਟਕੇ ਲੱਗ ਰਹੇ ਨੇ। ਮੈਂ ਦੇਖਦਾਗਾ ਕਿ ਹਰ ਰੋਜ਼ ਸਾਡੇ ਸਾਥੀ ਜਿਹੜੇ ਨੇਗੇ, ਉਹ ਕਾਂਗਰਸ ਪਾਰਟੀ ਚੋਂ ਹੋਰ ਦੂਜੀਆਂ ਪਾਰਟੀਆਂ ਛੱਡ ਛੱਡ ਕੇ Aam Aadmi Party ਜੁਆਇਨ ਕਰ ਰਹੇ ਨੇ। ਹਰ ਰੋਜ਼ ਜੁਆਇਨ ਕਰਨ ਦਾ ਤਾਂਤਾ ਲੱਗਿਆ ਰਹਿੰਦਾ, ਲੰਬੇ ਲੰਬੇ ਲਾਈਨਾਂ ਲੱਗੀਆਂ ਹੋਈਆਂ ਨੇ। It shows ਕਿ ਪੰਜਾਬ ਦੇ ਲੋਕ ਜਿਹੜੇ ਨੇਗੇ, ਤਰਨਤਾਰਨ ਦੇ ਲੋਕ ਜਿਹੜੇ ਨੇਗੇ, ਉਹ Aam Aadmi Party ਨੂੰ ਅਥਾਹ ਪਿਆਰ ਤੇ ਸਤਿਕਾਰ ਦੇ ਰਹੇ ਨੇ।
ਕੀ ਕਾਰਨ ਸਮਝਦੇ ਹੋ, ਜਿਸ ਤਰ੍ਹਾਂ ਤੁਸੀਂ ਬੋਲ ਰਹੇ ਹੋ ਕਿ ਲਗਾਤਾਰ Aam Aadmi Party ਨਾਲ ਲੋਕ ਜੁੜਦੇ ਪਏ ਨੇ, ਕੀ ਆਪਣਾ ਪਲੱਸ ਪੁਆਇੰਟ ਸਮਝਦੇ ਹੋ?
ਪਲੱਸ ਪੁਆਇੰਟ ਸਿੱਧਾ ਹੀ ਆ ਕਿ ਪੰਜਾਬ ਦੇ ਅੰਦਰ ਅਸੀਂ ਜਿਹੜੇ ਵਾਅਦੇ ਕਰਕੇ ਆਏ ਸੀ, ਉਹ ਇੱਕ ਇੱਕ ਕਰਕੇ ਪੂਰੇ ਹੋ ਰਹੇ ਨੇ। ਮੈਨੂੰ ਦੱਸੋ ਕਿ ਦੇਸ਼ ਦਾ ਕੋਈ ਹੋਰ ਸੂਬਾ ਹੈ ਜਿੱਥੇ 300 ਯੂਨਿਟ ਬਿਜਲੀ ਮਾਫ ਹੋਵੇ? ਕੱਲਾ ਪੰਜਾਬ ਇੱਕ ਸੂਬਾ ਹੈਗਾ ਜਿੱਥੇ 300 ਯੂਨਿਟ ਬਿਜਲੀ ਮਾਫ ਆ। ਔਰ ਹਰੇਕ ਘਰ ਦਾ, ਜੇ ਮੈਂ ਸਾਲਾਨਾ ਗੱਲ ਕਰਾਂ ਤਾਂ 60 ਤੋਂ ਲੈ ਕੇ 75,000 ਰੁਪਈਆ ਸਾਲ ਦਾ ਬਚਦਾ ਗਾ। ਜੇ 5 ਸਾਲਾਂ ਦੀ ਗੱਲ ਕਰੀਏ ਤਾਂ 3.5 ਲੱਖ ਰੁਪਏ ਤੋਂ ਉੱਪਰ ਰੁਪਇਆ ਹਰੇਕ ਪਰਿਵਾਰ ਦਾ ਜਿਹੜਾ ਇਕੱਲੇ ਇੱਕ ਬਿਜਲੀ ਦੇ ਸੈਕਟਰ 'ਚ ਬਚੂਗਾ। ਇਸੇ ਤਰੀਕੇ ਸਕੂਲ ਆਫ ਐਮੀਨੈਂਸ ਖੁੱਲ ਰਹੇ ਨੇਗੇ, ਉੱਥੇ ਸਾਡੇ ਬੱਚੇ ਅੱਛੀ ਤਾਲੀਮ ਹਾਸਲ ਕਰ ਰਹੇ ਨੇ। ਪਹਿਲੀ ਵਾਰ ਜੇਈ ਦੇ ਐਗਜ਼ਾਮ ਦੇ ਅੰਦਰ 47 ਬੱਚਿਆਂ ਨੇ ਕਰੈਕ ਕੀਤਾ, 47 ਬੱਚੇ ਪਾਸ ਹੋਏ ਨੇਗੇ। ਸੋ ਇਹਦਾ ਮਤਲਬ ਕਿ ਅਸੀਂ ਐਜੂਕੇਸ਼ਨ ਦੇ ਵਿੱਚ ਤਰੱਕੀ ਕਰ ਰਹੇ ਹਾਂਗੇ, ਔਰ ਉਹ ਵੀ ਗਰੀਬ ਘਰਾਂ ਦੇ ਬੱਚੇ ਜਿਹੜੇ ਨੇਗੇ ਉਹ ਪਾਸ ਕੀਤੇ ਨੇਗੇ। ਸੋ ਲਗਾਤਾਰ ਸਰਕਾਰ ਜਿਹੜੀ ਆ ਉਹ ਕੰਮ ਕਰ ਰਹੀ ਆ। ਪਹਿਲੇ ਮੁੱਖ ਮੰਤਰੀ ਨੇ ਜਿਹੜੇ ਹਰ ਰੋਜ਼ ਕਿਸੇ ਨਾ ਕਿਸੇ ਜ਼ਿਲ੍ਹੇ ਦੇ ਅੰਦਰ ਉਦਘਾਟਨ ਕਰਨ ਜਾਂਦੇ ਨੇਗੇ, ਸਾਡੇ ਸਾਰੇ ਕੈਬਨਿਟ ਦੇ ਮੰਤਰੀ ਕਿਸੇ ਨਾ ਕਿਸੇ ਜਗ੍ਹਾ ਤੇ ਉਦਘਾਟਨ ਕਰਨ ਜਾਂਦੇ ਨੇਗੇ। ਹਰ ਰੋਜ਼ ਸਰਕਾਰ ਦੇ ਮੰਤਰੀ ਕੰਮ ਤੇ ਲੱਗੇ ਹੋਏ ਨੇਗੇ। ਪੁਰਾਣੀ ਸਰਕਾਰ ਤਾਂ, ਕਾਂਗਰਸ ਪਾਰਟੀ ਦੀ ਸਰਕਾਰ ਜਿਹੜੀ ਆ, ਸ਼ਾਹੀ ਮਹਿਲਾਂ ਵਾਲੀ ਸਰਕਾਰ ਤਾਂ ਕਦੇ ਬਾਹਰ ਚੋਂ ਨਿਕਲੀ ਸੀਗੀ? ਉਹ ਤਾਂ ਅੰਦਰ ਵੜੇ ਰਹਿੰਦੇ ਸੀ ਤਿੰਨ ਤਿੰਨ ਸਾਲ ਸਾਲ। ਮੈਨੂੰ ਪਤਾ ਕਿ 6-6 ਮਹੀਨੇ ਜਿਹੜੀਆਂ ਫਾਈਲਾਂ ਤੇ ਦਸਤਖਤ ਨਹੀਂ ਹੁੰਦੇ ਸੀਗੇ। ਔਰ ਸਾਡੇ ਜਿੰਨੀਆਂ ਫਾਈਲਾਂ ਆਉਂਦੀਆਂ ਨੇ, ਜਿਹੜੀਆਂ ਮੇਰੇ ਰਾਹੀਂ ਰੂਟ ਹੁੰਦੀਆਂ ਨੇ, ਔਰ ਸੀਐਮ ਸਾਹਿਬ ਕਈ ਵਾਰ 12 ਘੰਟਿਆਂ 'ਚ, ਜਿਹਦੀ ਮੈਂ ਸ਼ਾਮ ਨੂੰ ਭੇਜਦਾ, ਸਵੇਰੇ 7 ਵਜੇ ਦੁਬਾਰਾ ਸਾਈਨ ਹੋ ਕੇ ਮੇਰੇ ਟੇਬਲ ਤੇ ਵਾਪਸ ਆ ਜਾਂਦੀ, ਜਿਹਦੀ ਫਾਈਨਾਂਸ ਨਾਲ ਸੰਬੰਧਿਤ ਫਾਈਲ ਹੁੰਦੀ ਆ। ਸੋ ਇਹਦਾ ਮਤਲਬ ਆ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੇ ਨੇਗੇ, ਉਹ ਲਗਾਤਾਰ ਪੰਜਾਬ ਦੇ ਲਈ ਕੰਮ ਕਰ ਰਹੇ ਨੇ ਔਰ ਪੰਜਾਬ ਦੀ ਇਕਨੋਮੀ ਨੂੰ ਵੀ ਅਸੀਂ ਮਜ਼ਬੂਤ ਕਰ ਰਹੇ ਹਾਂ, ਪੰਜਾਬ ਦੀ ਅਰਥ ਵਿਵਸਥਾ ਨੂੰ ਵੀ ਮਜ਼ਬੂਤ ਕਰ ਰਹੇ ਹਾਂ। ਉਹੀ ਮਜ਼ਬੂਤੀ ਦੇ ਨਾਲ ਅਸੀਂ ਆਪਣੇ ਬੱਚਿਆਂ ਨੂੰ ਨੌਕਰੀਆਂ ਵੀ ਦੇ ਰਹੇ ਹਾਂ।
ਵਿਕਾਸ ਦੀ ਗੱਲ ਕਰੀਏ, ਸ਼੍ਰੋਮਣੀ ਅਕਾਲੀ ਦਲ ਦਾਅਵਾ ਕਰਦੇ ਕਿ ਆਪਾਂ ਬਹੁਤ ਵਿਕਾਸ ਕਰਵਾਇਆ ਸੀ, ਸਾਡੇ ਟਾਈਮ ਤੇ ਬਹੁਤ ਵਿਕਾਸ ਹੋਇਆ ਸੀ, ਲੇਕਿਨ ਆਪ ਵੇਲੇ ਵਿਕਾਸ ਨਹੀਂ ਹੋਇਆ।
ਦੇਖੋ, ਅਕਾਲੀ ਦਲ ਵੇਲੇ ਬਿਲਕੁਲ ਵਿਕਾਸ ਹੋਇਆ, ਨਸ਼ਿਆਂ ਦਾ ਵਿਕਾਸ ਹੋਇਆ, ਪੰਜਾਬ ਨੂੰ ਨਸ਼ਿਆਂ ਦੇ ਵਿੱਚ ਡੁਬੋ ਦਿੱਤਾ ਗਿਆ, ਪੰਜਾਬ ਦੇ ਅੰਦਰ ਬੇਅਦਬੀਆਂ ਦਾ ਦੌਰ ਚੱਲਿਆ, ਪੰਜਾਬ ਦੇ ਅੰਦਰ ਲੁੱਟਮਾਰ ਦਾ ਦੌਰ ਚੱਲਿਆ, ਪੰਜਾਬ ਦੇ ਅੰਦਰ ਰੇਤ ਮਾਫੀਆ, ਸ਼ਰਾਬ ਮਾਫੀਆ, ਲੈਂਡ ਮਾਫੀਆ। ਮਾਫੀਆ ਸ਼ਬਦ ਜੇ ਤੁਸੀਂ ਡਿਕਸ਼ਨਰੀ 'ਚ ਲੱਭੋਗੇ ਜਾਂ ਤੁਸੀਂ ਅਖਬਾਰਾਂ ਨੂੰ ਫਰੋਲੋਗੇ ਤਾਂ ਜਦੋਂ ਅਕਾਲੀ ਦਲ ਬੀਜੇਪੀ ਦੀ ਸਰਕਾਰ ਆਈ ਸੀ ਉਦੋਂ ਮਾਫੀਆ ਸ਼ਬਦ ਦਾ ਉਥਾਨ ਹੋਇਆ ਸੀ। ਉਦੋਂ ਲੋਕ ਕਹਿਣ ਲੱਗੇ ਵੀ ਆਹ ਵੀ ਮਾਫੀਆ, ਆਹ ਵੀ ਮਾਫੀਆ, ਆਹ ਵੀ ਮਾਫੀਆ, ਔਰ ਕਿਤੇ ਗੁੰਡਾ ਟੈਕਸ, ਕਿਤੇ ਲੁੱਟਮਾਰ ਟੈਕਸ, ਔਰ ਥਾਣੇ ਵੰਡੇ ਹੋਏ ਸੀਗੇ, ਥਾਣਿਆਂ ਚੋਂ ਕਲੈਕਸ਼ਨ ਸੈਂਟਰ ਚੱਲ ਰਹੇ ਸੀਗੇ। ਪਰ ਲੇਕਿਨ ਅਸੀਂ ਸਾਰਾ ਕੁਝ ਖਤਮ ਕੀਤਾ ਗਾ ਔਰ ਗੈਂਗਸਟਰਵਾਦ ਅਕਾਲੀ ਦਲ ਬੀਜੇਪੀ ਨੇ ਪੈਦਾ ਕੀਤੇ। ਤੁਹਾਨੂੰ ਯਾਦ ਹੋਊਗਾ ਕਿ ਇੱਕ ਯੂਪੀ ਦਾ ਬਹੁਤ ਨਾਮੀ ਬਦਮਾਸ਼ ਜਿਹੜਾ ਸੀ, ਗੈਂਗਸਟਰ ਸੀ, ਮੁਖਤਾਰ ਅੰਸਾਰੀ, ਉਹਨੂੰ ਕਿਹਨੇ ਕਾਂਗਰਸ ਪਾਰਟੀ ਨੇ ਕਿੱਥੇ ਰੱਖਿਆ ਸੀਗਾ?
ਚੀਮਾ ਸਾਹਿਬ, ਇੱਕ ਹੋਰ ਬੜਾ ਪਿੱਛੇ ਮੁੱਖ ਮੰਤਰੀ ਸਾਹਿਬ ਰੋਡ ਸ਼ੋਅ ਦੇ ਦੌਰਾਨ ਇੱਕ ਐਲਾਨ ਕਰਕੇ ਗਏ ਸੀ ਕਿ ਅਗਲੇ ਬਜਟ 'ਚ ਔਰਤਾਂ ਨੂੰ, ਜਿਹੜੇ ਕਾਫੀ ਲੋਕ ਜਾਣਨਾ ਵੀ ਚਾਹੁੰਦੇ ਸੀ, 1-1 ਹਜ਼ਾਰ ਰੁਪਇਆ ਮਿਲੇਗਾ। ਇਸ ਤਰ੍ਹਾਂ?
ਦੇਖੋ, ਅਸੀਂ ਉਹਦੀ ਡਿਪਾਰਟਮੈਂਟ ਤਿਆਰੀ ਕਰਦੇ, ਜਦੋਂ ਬਜਟ ਬਣਾਵਾਂਗੇ ਉਦੋਂ ਮਾਨਯੋਗ ਸੀਐਮ ਸਾਹਿਬ ਨਾਲ ਅਸੀਂ ਸਲਾਹ ਮਸ਼ਵਰਾ ਕਰਕੇ ਉਹਦਾ ਪ੍ਰਾਵਧਾਨ ਕਰਾਂਗੇ।
ਬਿਲਕੁਲ ਸੀ, ਇਹ ਸੀ ਮੇਰੇ ਨਾਲ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ, ਜਿਨ੍ਹਾਂ ਨੇ ਕਿਹਾ ਕਿ ਲੋਕ ਉਹਨਾਂ ਦੇ ਵਿਕਾਸ ਪਾਰਟੀ ਦੇ ਜੋ ਕੰਮ ਕੀਤੇ ਨੇ ਉਹਨਾਂ ਨੂੰ ਦੇਖ ਕੇ ਜਿਹੜੇ ਨੇ ਉਹਨਾਂ ਦੇ ਕੈਂਡੀਡੇਟ ਨੂੰ ਵੋਟ ਪਾਣਗੇ ਤੇ ਕਈ ਜਿਹੜੇ ਹੋਰ ਜਿਹੜੇ ਖਾਸ ਕਰਕੇ ਨਸ਼ੇ ਦੇ ਉੱਪਰ ਜੋ ਕੰਮ ਕੀਤਾ Aam Aadmi Party ਨੇ, ਉਸ ਨੂੰ ਦੇਖ ਕੇ ਵੋਟ ਪਾਣਗੇ। ਤਰਨਤਾਰਨ ਤੋਂ ਮਨੀਸ਼ ਸ਼ਰਮਾ, ਜ਼ੀ ਮੀਡੀਆ।